ਕਿ ਜਿਹੜੇ ਆਪਣੇ ਭ੍ਰਿਸ਼ਟ ਆਫੀਸਰ ਹੈਗੇ ਆ, ਜੇਲ੍ਹ ਦੇ ਬੁੱਚੜ ਆਫੀਸਰ ਆ, ਦੇਖੋ 11 ਪਹਿਲਾਂ ਅੰਦਰ ਉਹਨਾਂ ਨੇ ਮੈਡੀਕਲ ਰਿਪੋਰਟ ਦਿੱਤੀ, ਤਿੰਨ ਸੱਟਾਂ ਆਈਆਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਬੋਰਡ ਦੀ ਮਤਲਬ ਕਿ ਡਿਮਾਂਡ ਕੀਤੀ ਕਿ ਸਾਨੂੰ ਬੋਰਡ ਦੀ ਡਾਕਟਰਾਂ ਦੀ ਟੀਮ ਪਾਓ, ਸਾਨੂੰ ਤੁਹਾਡੇ ਤੇ ਨਹੀਂ ਯਕੀਨ, ਭਾਜੀ 11 ਸੱਟਾਂ ਆ ਗਈਆਂ। ਮਤਲਬ ਕਿਤੇ ਨਾ ਕਿਤੇ ਨਾ ਇਹ ਲੁਕਾਉਣਾ ਚਾਹੁੰਦੇ ਪਏ ਸੀ, ਕਿਤੇ ਨਾ ਕਿਤੇ ਕਿ ਦੱਬ ਜਾਣਗੇ, ਕੋਈ ਕਾਰਵਾਈ ਨਹੀਂ ਕਰਨਗੇ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਕਿ ਜੋ ਸਹੀ ਬਣਦੀ ਮਾਂ ਜੋ ਕੋਰਟ ਦੀਆਂ ਭਾਜੀ ਇਹਨਾਂ ਨੇ ਧੱਜੀਆਂ ਉਡਾ ਕੇ ਰੱਖ ਛੱਡੀਆਂ। ਪਟਿਆਲੇ ਸ਼ਹਿਰ ਦੇ ਵਿੱਚ ਹੀ ਮੈਨੂੰ ਅੱਜ 20 ਤੋਂ 22 ਦਿਨ ਹੋ ਚੱਲੇ ਆ, ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ। ਮੈਨੂੰ ਨਹੀਂ ਸਮਝ ਲੱਗਦੀ ਵੀ ਕਿਸ ਚੀਜ਼ ਦਾ ਦਬਾਅ ਆ, ਕਿਉਂ ਇਸ ਤਰ੍ਹਾਂ ਕਰਦੇ ਪਏ, ਕਿਉਂ ਸਰਕਾਰਾਂ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੀਆਂ ਨੇ ਪਰਿਵਾਰ ਨੂੰ। ਜਿੰਨਾ ਚਿਰ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਆ, ਅਸੀਂ ਐਂਡਲੇ ਸਾਹਾਂ ਤੱਕ ਭਾਈ ਗੁਰਜੀਤ ਸਿੰਘ ਦੇ ਨਾਲ ਆ। ਇਹ ਨਹੀਂ ਕਿ ਭਾਈ ਗੁਰਜੀਤ ਸਿੰਘ ਇਕੱਲੇ ਆ, ਪੰਥ ਪੂਰਾ ਨਾਲ ਇਹਨਾਂ ਦੇ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ pendu TV ਦੇ ਨਾਲ। ਅੱਜ ਸਮਾਣਾ ਦੇ ਵਿੱਚ ਭਾਈ ਸਨੀ ਜੀ ਦੇ ਬ੍ਰਦਰ ਪਹੁੰਚੇ ਨੇ ਆਪਣੇ ਕੁਝ ਮੋਹਤਬਰ ਸਾਥੀਆਂ ਦੇ ਨਾਲ। ਪਹਿਲਾਂ ਇਹਨਾਂ ਨੇ ਕੌਮ ਲਈ ਬੜੀ ਵੱਡੀ ਕੁਰਬਾਨੀ ਸਨੀ ਜੀ ਨੇ ਕੀਤੀ ਆ। ਉਸ ਤੋਂ ਬਾਅਦ ਉਹਨਾਂ ਦਾ ਜੇਲ੍ਹ ਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ, ਉਹਦੇ ਬਾਰੇ ਵੀ ਤੁਹਾਨੂੰ ਪਤਾ। ਸਭ ਤੋਂ ਪਹਿਲਾਂ ਤਾਂ ਆਪਾਂ ਸਨੀ ਜੀ ਦਾ ਹਾਲ ਚਾਲ ਪੁੱਛਦੇ ਹਾਂ ਵੀਰ ਜੀ ਤੋਂ ਵੀ ਕੀ ਹੈ ਇਸ ਟਾਈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਬਿਲਕੁਲ ਚੜ੍ਹਦੀ ਕਲਾ 'ਚ ਹੈ, ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ, ਚੜ੍ਹਦੀ ਕਲਾ 'ਚ ਸੰਦੀਪ ਸਿੰਘ।
ਤੇ ਉਹ ਜਿਹੜੀ ਸੰਦੀਪ ਸਿੰਘ ਦੀ ਮੈਡੀਕਲ ਰਿਪੋਰਟ ਆਈ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤੇ ਨਾ ਸਿੱਖਾਂ ਵਾਸਤੇ ਵੱਖਰਾ ਕਾਨੂੰਨ ਆ, ਬਹੁ ਗਿਣਤੀਆਂ ਵਾਸਤੇ ਵੱਖਰਾ ਕਾਨੂੰਨ ਆ। ਇਹ ਤੇ ਮੈਂ ਕਹਿਣਾ ਚਾਹੁੰਦਾ ਪਿਆ ਵਾਂ ਕਿ ਜਿਹੜੇ ਆਪਣੇ ਭ੍ਰਿਸ਼ਟ ਆਫੀਸਰ ਹੈਗੇ ਆ, ਜੇਲ੍ਹ ਦੇ ਬੁੱਚੜ ਆਫੀਸਰ ਆ, ਦੇਖੋ 11 ਪਹਿਲਾਂ ਅੰਦਰ ਉਹਨਾਂ ਨੇ ਮੈਡੀਕਲ ਰਿਪੋਰਟ ਦਿੱਤੀ, ਤਿੰਨ ਸੱਟਾਂ ਆਈਆਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਬੋਰਡ ਦੀ ਮਤਲਬ ਕਿ ਡਿਮਾਂਡ ਕੀਤੀ ਕਿ ਸਾਨੂੰ ਬੋਰਡ ਦੀ ਡਾਕਟਰਾਂ ਦੀ ਟੀਮ ਪਾਓ, ਸਾਨੂੰ ਤੁਹਾਡੇ ਤੇ ਨਹੀਂ ਯਕੀਨ, ਭਾਜੀ 11 ਸੱਟਾਂ ਆ ਗਈਆਂ। ਮਤਲਬ ਕਿਤੇ ਨਾ ਕਿਤੇ ਨਾ ਇਹ ਲੁਕਾਉਣਾ ਚਾਹੁੰਦੇ ਪਏ ਸੀ, ਕਿਤੇ ਨਾ ਕਿਤੇ ਕਿ ਦੱਬ ਜਾਣਗੇ, ਕੋਈ ਕਾਰਵਾਈ ਨਹੀਂ ਕਰਨਗੇ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਕਿ ਜੋ ਸਹੀ ਬਣਦੀ ਮਾਂ ਜੋ ਕੋਰਟ ਦੀਆਂ ਭਾਜੀ ਇਹਨਾਂ ਨੇ ਧੱਜੀਆਂ ਉਡਾ ਕੇ ਰੱਖ ਛੱਡੀਆਂ ਇੱਕ।
ਜਿਸ ਤਰ੍ਹਾਂ ਭਾਈ ਸੰਦੀਪ ਸਿੰਘ ਸਨੀ ਨੇ ਕੌਮ ਲਈ ਕੁਰਬਾਨੀ ਕੀਤੀ, ਪਹਿਲਾਂ ਉਹਨਾਂ ਨੇ ਜੋ ਸੌਦਾ ਲਾਇਆ ਸੂਰੀ ਦਾ ਸਿੱਖ ਕੌਮ ਦੇ ਪ੍ਰਤੀ, ਉਸ ਤੋਂ ਬਾਅਦ ਉਹਨਾਂ ਨੇ ਉਹ ਜੇਲ੍ਹ ਗਏ। ਜੇਲ੍ਹ ਜਾਣ ਤੋਂ ਬਾਅਦ ਜੋ ਜੇਲ੍ਹ ਦੇ ਵਿੱਚ ਦੁਰਘਟਨਾ ਵਾਪਰੀ, ਉਹ ਵੀ ਕੌਮ ਦੇ ਲਈ ਉਹਨਾਂ ਨੇ ਕੀਤਾ। ਪਰ ਲੇਕਿਨ ਕੌਮ ਪਰਿਵਾਰ ਨਾਲ ਅੱਜ ਖੜੀ ਆ, ਕੌਮ ਪਰਿਵਾਰ ਦੀ ਮਦਦ ਕਰ ਰਹੀ ਆ।
ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਪੰਥ ਪੂਰਾ ਖਲੋਤਾ ਜੀ, ਕੌਮ ਪੂਰੀ ਖਲੋਤੀ, ਸੰਗਤ ਪੂਰਾ ਸਹਿਯੋਗ ਦੇ ਰਹੀ ਹੈ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈ ਜੀ। ਬਾਕੀ ਇਹ ਜੋ ਵੀ ਭਾਣੇ ਵਰਤ ਰਹੇ ਆ, ਗੁਰੂ ਸਾਹਿਬ ਆਪਣੀ ਕਿਰਪਾ ਕਰਕੇ ਫੇਰ ਹੀ ਭਾਣੇ ਵਰਤਦੇ ਜੀ, ਬੰਦੇ ਦੇ ਹੱਥ ਵੱਸ ਕੁਛ ਵੀ ਨਹੀਂ, ਇਹ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਤਦੇ ਸੰਦੀਪ ਸਿੰਘ ਕੋਲ ਸੇਵਾ ਲੈਂਦੇ ਪਏ ਜੀ।
ਐਸਜੀਪੀਸੀ ਜਾਂ ਕਿਸੇ ਪਾਰਟੀ ਨੇ ਤੁਹਾਡੀ ਮਦਦ ਕੀਤੀ?
ਦੇਖੋ, ਜਿਸ ਲੈਵਲ ਤੇ ਕਰਨੀ ਚਾਹੁੰਦੇ ਸੀ ਉਸ ਲੈਵਲ ਤੇ ਹੋਈ ਨਹੀਂ ਹੈ। ਬਾਕੀ ਫਿਰ ਵੀ ਕਹਿੰਦੇ ਤੇਰਾ ਭਾਣਾ ਮਿੱਠਾ ਲਾਗੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਹਿੰਦੇ, ਤੇਰਾ ਭਾਣਾ ਮਿੱਠਾ ਲਾਗੇ।
ਯਾਨੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਤਾਂ ਤਸ਼ੱਦਦ ਦੇ ਰਾਹ ਤੇ ਹੀ ਮੈਂ ਦੇਖ ਰਿਹਾ ਵੀ ਜਿਹੜੀ ਚੱਲ ਰਹੀ ਹੈ, ਤੁਸੀਂ ਉਸ ਨੂੰ ਕਿਸ ਰਾਹ ਤੇ ਦੇਖ ਰਹੇ ਹੋ?
ਮੈਂ ਉਹ ਤੇ ਆ ਰਿਹਾ ਜੀ ਗੱਲ ਦੇ ਉੱਤੇ। ਦੇਖੋ, ਅੱਜ ਸਾਨੂੰ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਹੀ ਮੈਨੂੰ ਅੱਜ 20 ਤੋਂ 22 ਦਿਨ ਹੋ ਚੱਲੇ ਆ। ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ। ਮੈਨੂੰ ਨਹੀਂ ਸਮਝ ਲੱਗਦੀ ਵੀ ਕਿਸ ਚੀਜ਼ ਦਾ ਦਬਾਅ ਆ, ਕਿਉਂ ਇਸ ਤਰ੍ਹਾਂ ਕਰਦੇ ਪਏ, ਕਿਉਂ ਸਰਕਾਰਾਂ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੀਆਂ ਨੇ ਪਰਿਵਾਰ ਨੂੰ। ਸੰਦੀਪ, ਚਲੋ ਮੈਂ ਮੰਨ ਲੈਣਾ ਜੇਲ੍ਹ ਦੇ ਸੁਪਰਡੈਂਟ ਦੇ ਕਹਿਣ ਦੇ ਮੁਤਾਬਕ ਅੰਦਰ ਕੋਈ ਗੱਲਬਾਤ ਹੋਈ ਹੈ, ਜੇ ਹੋਈ ਹੈ ਤਾਂ ਕਮ ਸੇ ਕਮ ਤੁਸੀਂ ਮਾਨਯੋਗ ਕੋਰਟ ਕੋਲ ਜਾਓ, ਜੋ ਪ੍ਰੋਸੈਸ ਬਣਦਾ ਲੀਗਲੀ ਤੁਸੀਂ ਉਹ ਰੱਖੋ। ਤੁਹਾਡਾ ਕੀ ਅਧਿਕਾਰ ਬਣਦਾ ਕਿ ਸੰਦੀਪ ਸਿੰਘ ਦੀ ਆਪਾਂ ਕੁੱਟਮਾਰ ਕਰੀਏ? ਚਲੋ ਸਾਰਾ ਕੁਝ ਹੋ ਗਿਆ, ਮੈਡੀਕਲ ਦੀਆਂ ਰਿਪੋਰਟਾਂ ਵੀ ਆ ਗਈਆਂ, ਜੱਜ ਸਾਹਿਬ ਨੇ ਆਰਡਰ ਵੀ ਕਰਤੇ, ਪਤਾ ਨਹੀਂ ਪਰਚੇ ਅਜੇ ਤੱਕ ਕਿਉਂ ਨਹੀਂ ਹੋ ਰਹੇ, ਕਿਉਂ ਠੰਡੇ ਬਿਸਤਰੇ 'ਚ ਮਾਮਲਾ ਪਾਉਂਦੇ ਪਏ ਆ।
ਪਰਿਵਾਰ ਇੰਨੀ ਮੁਸ਼ਕਲ ਘੜੀ ਦੇ ਵਿੱਚੋਂ ਲੰਘ ਰਿਹਾ, ਸਰਦਾਰ ਸੰਦੀਪ ਸਿੰਘ ਸਨੀ ਦੇ ਉੱਤੇ ਇੰਨੀ ਤਸ਼ੱਦਦ ਹੋਣ ਦੇ ਬਾਵਜੂਦ ਅੱਜ ਤੁਸੀਂ ਗੁਰਜੀਤ ਸਿੰਘ ਜੀ ਦੇ ਧਰਨੇ ਦੇ ਵਿੱਚ ਵੀ ਪਹੁੰਚੇ ਹੋ, ਇੱਥੇ ਪਹੁੰਚੇ ਹੋ, ਤਾਂ ਤੁਸੀਂ ਆਪਣੇ ਆਪ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਵੀ ਤੁਸੀਂ ਕੌਮ ਦੀ ਸੇਵਾ ਕਰ ਰਹੇ ਹੋ ਅੱਜ?
ਦੇਖੋ, ਜਿਹੜਾ ਤੇ ਭਾਈ ਗੁਰਜੀਤ ਸਿੰਘ ਖਾਲਸਾ ਜੀ, ਭਾਈ ਪਰਿਵਾਰ ਸਾਡਾ ਸ਼ੁਰੂ ਤੋਂ ਇਹਨਾਂ ਦੇ ਨਾਲ ਹੀ ਹੈ ਤੇ ਜਿੰਨਾ ਚਿਰ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਆ, ਅਸੀਂ ਐਂਡਲੇ ਸਾਹਾਂ ਤੱਕ ਭਾਈ ਗੁਰਜੀਤ ਸਿੰਘ ਦੇ ਨਾਲ ਆ। ਇਹ ਨਹੀਂ ਕਿ ਭਾਈ ਗੁਰਜੀਤ ਸਿੰਘ ਇਕੱਲੇ ਆ, ਪੰਥ ਪੂਰਾ ਨਾਲ ਇਹਨਾਂ ਦੇ ਜੀ।
ਤੇ ਬਾਕੀ ਜਿਹੜੀ ਵਾਰਸ punjab ਦੀ ਜਥੇਬੰਦੀ ਆ, ਉਹ ਤੁਹਾਡਾ ਸਾਥ ਦੇ ਰਹੀ ਹੈ ਜਾਂ ਨਹੀਂ?
ਬਿਲਕੁਲ ਜੀ ਬਿਲਕੁਲ, ਉਹ ਵੀ ਸਾਡਾ ਸਾਥ ਦੇ ਰਹੇ ਆ ਜੀ, ਪੂਰਾ ਸਹਿਯੋਗ ਕਰਦੇ ਪਏ। ਵਾਰਸ punjab ਦੀ ਵੀ ਜਥੇਬੰਦੀ ਸਾਥ ਦੇ ਰਹੀ ਹੈ ਜੀ ਸਾਡਾ ਜੀ।
ਫਿਰ ਹੁਣ ਕੇਸ ਪਹਿਲਾਂ ਵੀ ਟ੍ਰਾਇਲ ਚੱਲ ਰਿਹਾ ਕੇਸ ਦਾ ਸਨੀ ਦੇ ਦਾ, ਤੇ ਹੁਣ ਇੱਕ ਕੇਸ ਹੋਰ ਹੋ ਗਿਆ, ਤੇ ਵਕੀਲਾਂ ਦਾ ਖਰਚਾ, ਆਉਣ ਜਾਣ ਦਾ ਖਰਚਾ, ਇਹ ਮੁਲਾਕਾਤਾਂ ਦੇ ਦੌਰ ਚੱਲਦੇ ਨੇ, ਆਉਣ ਜਾਣ ਦਾ ਪੈਸਾ ਲੱਗਦਾ ਹੈ, ਉਹਦੇ ਵਿੱਚ ਕੋਈ ਆਰਥਿਕ ਮਦਦ ਕੋਈ ਕਿਸੇ ਵੀ ਧਿਰ ਤੋਂ ਆਉਂਦੀ ਹੋਵੇ ਤੁਹਾਨੂੰ?
ਦੇਖੋ ਜੀ, ਸੰਗਤ ਸਹਿਯੋਗ ਕਰ ਰਹੀ ਹੈ ਜੀ, ਸੰਗਤ ਕਾਫੀ ਸਹਿਯੋਗ ਕਰਦੀ ਪਈ ਹੈ। ਆਪਾਂ ਕਿਉਂ ਕਹੀਏ ਸੰਗਤ ਨਹੀਂ ਸਹਿਯੋਗ ਕਰ ਰਹੀ, ਸੰਗਤ ਕਾਫੀ ਸਹਿਯੋਗ ਕਰ ਰਹੀ ਹੈ ਜੀ।
ਬਾਕੀ ਸਨੀ ਦੇ ਪਰਿਵਾਰਕ ਮੈਂਬਰ ਤੇ ਤੁਸੀਂ ਪੂਰੀ ਚੜ੍ਹਦੀ ਕਲਾ 'ਚੋਂ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਜਾਂ ਦਬਾਅ ਸਰਕਾਰ ਵੱਲੋਂ ਜਾਂ ਕਿਸੇ ਧੜੇ ਵੱਲੋਂ ਹੋਵੇ?
ਦੇਖੋ, ਜਿਹੜੀਆਂ ਮਤਲਬ ਕਹਿ ਲਓ ਕਿ ਇਹ ਜਿਹੜੇ ਬੁੱਚੜ ਆਫੀਸਰ ਆ, ਕਿਸੇ ਨਾ ਕਿਸੇ ਸਾਨੂੰ ਪਰਿਵਾਰ ਨੂੰ ਸੱਜੇ ਖੱਬੇ ਪਾਸੇ ਦਬਾਅ ਪਾ ਰਹੇ ਨੇ, ਪਰ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਹੈ, ਅੱਜ ਵੀ ਚੜ੍ਹਦੀ ਕਲਾ ਤੇ ਪਹਿਲਾਂ ਵੀ ਚੜ੍ਹਦੀ ਕਲਾ 'ਚ ਰਹੇਗਾ ਪਰਿਵਾਰ ਤੇ।
ਤੇ ਮੈਂ ਅਖੀਰ ਦੇ ਵਿੱਚ ਇਹੀ ਗੱਲ ਕਰਨੀ ਚਾਹਾਂਗਾ ਕਿ ਕੀ ਕਹਿੰਦੇ ਆ, ਕੌਮ ਲਈ, ਪੰਥ ਲਈ ਇਸੇ ਤਰ੍ਹਾਂ ਲੜਦੇ ਰਹੋਗੇ?
ਦੇਖੋ ਜੀ, ਜਿੰਨਾ ਚਿਰ ਤੇ ਸਰੀਰ ਅੰਦਰ ਸਾਹ ਵਾ, ਓਨਾ ਚਿਰ ਤੇ ਭਾਜੀ ਪੰਥ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਬਾਕੀ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ ਵਾ, ਜਿੰਨੇ ਵੀ ਆਪਣੀਆਂ ਸਮੋਰ ਸੰਸਥਾਵਾਂ, ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ, ਭਾਈ ਗੁਰਜੀਤ ਸਿੰਘ ਦਾ ਵੱਧ ਤੋਂ ਵੱਧ ਸਾਥ ਦਿਓ। ਤੇ ਇਸ ਟਾਈਮ ਸਾਡੇ ਪਰਿਵਾਰ ਨੂੰ ਵੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸਾਡੇ ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਪਰਿਵਾਰ ਹਜੇ ਵੀ ਪਟਿਆਲਾ ਸ਼ਹਿਰ ਵਿੱਚ ਡੇਲੀ ਮਤਲਬ ਅਪ ਡਾਊਨ ਕਰਦਾ ਪਿਆ ਕਿ ਮਤਲਬ ਕਿਸੇ ਤਰੀਕੇ ਉਹਨਾਂ ਦੇ ਪਰਚੇ ਹੋ ਜਾਣ, ਪਰ ਮਾਨਯੋਗ ਕੋਰਟ ਨੇ ਆਰਡਰ ਵੀ ਕਰ ਦਿੱਤੇ ਨੇ, ਪਤਾ ਨਹੀਂ ਕਿਸ ਚੀਜ਼ ਦੀ ਢਿੱਲ ਵਰਤਾਉਂਦੇ ਪਏ, ਹਜੇ ਤੱਕ ਕਿਉਂ ਨਹੀਂ ਪਰਚੇ ਕਰਦੇ ਪਏ।
ਜਾਣੀ ਕਿ ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਿੱਥੇ ਤੱਕ ਤੁਹਾਨੂੰ ਵਾਹ ਲਾਉਣੀ ਪਈ ਤੁਸੀਂ ਲਾਓਗੇ?
ਬਿਲਕੁਲ ਜੀ ਬਿਲਕੁਲ, ਮੈਂ ਹਾਈ ਕੋਰਟ ਵੀ ਜਾਵਾਂਗਾ, ਮੈਂ ਸੁਪਰੀਮ ਕੋਰਟ ਵੀ ਜਾਵਾਂਗਾ। ਜੇ ਬਾਈ ਚਾਂਸ ਉੱਥੋਂ ਵੀ ਕੋਈ ਦਿੱਕਤ ਪਰੇਸ਼ਾਨੀ, ਫਿਰ ਭਾਈ ਐਂਡ CBI ਦੀ ਜਾਂਚ ਵੀ ਮੰਗਾਂਗੇ ਆਪਾਂ ਜੀ।
ਕੌਮ ਦੇ ਲਈ ਤੇ punjab ਲਈ ਇੰਨਾ ਦਰਦ ਦੇਖ ਕੇ ਅਸੀਂ ਵੀ ਆਪਣੇ ਦਿਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡਾ ਪਰਿਵਾਰ ਤੇ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ। ਸਾਡੇ ਨਾਲ ਗੱਲ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ